ਇਹ ਦੱਸਤਾ ਕਿ ਸੰਗਰੂਰ ਦੀ ਜਿਹੜੀ ਲੋਕ ਸਭਾ ਸੀਟ ਹੈ, ਭਾਵੇਂ ਇਹਦਾ ਨਤੀਜਾ ਚਾਰ ਜੂਨ ਨੂੰ ਆਉਣਾ, ਪਰ ਤੁਸੀਂ ਅੱਜ ਹੀ ਫੈਸਲਾ ਸੁਣਾਤਾ ਵੀ ਭਾਈ ਸੰਗਰੂਰ ਦੀ ਸੀਟ ਆਮ ਆਦਮੀ ਪਾਰਟੀ ਨੇ ਜਿੱਤਣੀ ਜਿਹੜੀ ਤੈਅ। ਸੋ ਮੈਂ ਸਾਰੇ ਭਰਾਵਾਂ ਦਾ ਜਿੱਥੇ ਬਹੁਤ ਧੰਨਵਾਦ ਕਰਦਾ, ਉੱਥੇ ਹਰਪਾਲ ਸਿੰਘ ਚੀਮਾ ਜੀ ਜੋ ਮੇਰੇ ਨਾਲੋਂ ਪਹਿਲਾਂ ਸੰਬੋਧਨ ਕਰ ਰਹੇ ਸੀ, ਮੈਂ ਇਹਨਾਂ ਦੇ ਹਲਕੇ 'ਚ ਜਾ ਕੇ ਵੀ ਮੈਂ ਦੁਬਾਰਾ ਦੁਬਾਰਾ ਇਹਨਾਂ ਦੇ ਹਲਕੇ ਦੇ ਲੋਕਾਂ ਦਾ ਧੰਨਵਾਦ ਵੀ ਕਰਕੇ ਆਇਆ ਤੇ ਵਧਾਈ ਵੀ ਦੇ ਕੇ ਆਇਆ, ਤੇ ਮੁੱਖ ਮੰਤਰੀ ਸਾਹਿਬ ਦੇ ਹਲਕੇ 'ਚ ਜਾ ਕੇ ਵੀ ਮੈਂ ਧੰਨਵਾਦ ਵੀ ਕਰਕੇ ਆਇਆ ਤੇ ਵਧਾਈ ਵੀ ਦੇ ਕੇ ਆਇਆ, ਕਿਉਂਕਿ ਭਰਾ ਮੇਰੇ ਅੱਜ ਜਿੰਨੇ ਕੰਮ ਪੰਜਾਬ ਦੇ ਵਿੱਚ ਹੋ ਰਹੇ ਆ, ਚਾਹੇ ਬਿਜਲੀ ਆਪਾਂ ਨੇ ਹਰ ਘਰ ਨੂੰ ਦਿੱਤੀ ਹੈ, ਚਾਹੇ ਕਿਸਾਨਾਂ ਨੂੰ ਦਿੱਤੀ ਹੈ, ਚਾਹੇ ਨੌਕਰੀਆਂ ਦਿੱਤੀਆਂ ਨੇ, ਚਾਹੇ ਮੁਹੱਲਾ ਕਲੀਨਿਕ ਬਣ ਰਿਹਾ, ਚਾਹੇ ਸਕੂਲ ਬਣ ਰਹੇ ਆ, ਤੇ ਚਾਹੇ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ, ਇਹਨਾਂ ਸਾਰੀਆਂ ਚੀਜ਼ਾਂ ਤੇ ਪੈਸਾ ਲੱਗਦਾ ਤੇ ਉਹ ਪੈਸਾ ਕਿੱਥੋਂ ਆਉਣਾ? ਉਹ ਪੈਸਾ ਪੰਜਾਬ ਦੇ ਖਜ਼ਾਨੇ ਚੋਂ ਆਉਣਾ। ਉਹ ਖਜ਼ਾਨਾ ਜਿਹਨੂੰ ਸਾਬਕਾ ਵਿੱਤ ਮੰਤਰੀ ਪੰਜਾਬ ਮਨਪ੍ਰੀਤ ਸਿੰਘ ਬਾਦਲ ਕਹਿੰਦੇ ਰਹਿੰਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸੋ ਤੁਹਾਡੀ ਸਰਕਾਰ ਨੇ ਜੇ ਸਾਰੇ ਕੰਮ ਕੀਤੇ ਐ, ਇਹ ਤਾਂ ਕੀਤੇ ਆ ਕਿਉਂਕਿ ਉਹ ਖਜ਼ਾਨਾ ਜਿਹੜਾ ਭਰਿਆ, ਤੇ ਉਹ ਖਜ਼ਾਨਾ ਮਨਪ੍ਰੀਤ ਸਿੰਘ ਬਾਦਲ ਝੂਠ ਨਹੀਂ ਸੀ ਬੋਲਦਾ ਕਿ ਖਜ਼ਾਨਾ ਖਾਲੀ ਹੈ। ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹ ਖਜ਼ਾਨਾ ਵਾਕਈ ਖਾਲੀ ਸੀ। ਪਰ ਮੈਂ ਵਧਾਈ ਦਿੰਦਾ ਮੁੱਖ ਮੰਤਰੀ ਸਾਹਿਬ ਨੂੰ ਤੇ ਚੀਮਾ ਸਾਹਿਬ ਨੂੰ ਕਿ ਪਿਛਲੇ ਦੋ ਸਾਲਾਂ 'ਚ ਇਹ ਜਿੰਨੇ ਕੰਮ ਹੋਏ ਆ, ਇਹ ਸਾਰੇ ਪੈਸੇ ਦੇ ਨਾਲ ਹੋਏ ਆ, ਬਿਨਾਂ ਪੈਸੇ ਤੋਂ ਨਹੀਂ ਹੋਏ। ਤੇ ਜੇ ਪੰਜਾਬ ਦੇ ਲੋਕਾਂ ਨੇ ਸਤੱਤਰ ਸਾਲ ਦਾ ਰਿਕਾਰਡ ਵੋਟਾਂ ਦਾ ਤੋੜਿਆ, ਤਾਂ ਆਮ ਆਦਮੀ ਪਾਰਟੀ ਨੇ ਸਤੱਤਰ ਸਾਲਾਂ ਦਾ ਰਿਕਾਰਡ ਕਮਾਈ ਦਾ ਤੋੜਿਆ। ਇੰਨੀ ਕਮਾਈ ਅੱਜ ਤੱਕ ਕਿਸੇ ਸਰਕਾਰ ਨੂੰ ਨਹੀਂ ਹੋਈ ਜਿੰਨੀ ਪਿਛਲੇ ਦੋ ਸਾਲਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋਈ ਹੈ। ਤੇ ਤਾਂ ਹੀ ਹੋਈ ਹੈ ਜੇ ਇਮਾਨਦਾਰੀ ਦੇ ਨਾਲ ਕੰਮ ਕੀਤਾ। ਆ ਚੀਮਾ ਸਾਹਿਬ ਬੈਠੇ ਆ, ਜਿੰਨੀ ਕੁ ਅੱਗੇ ਮਹਿੰਗਾਈ ਵੱਧਦੀ ਸੀ ਪਿਛਲੇ ਸਤੱਤਰ ਸਾਲ 'ਚ, ਜੇ ਪੰਜ ਪਰਸੈਂਟ ਮਹਿੰਗਾਈ ਵਧੀ, ਛੇ ਪਰਸੈਂਟ ਵਧੀ, ਤਾਂ ਉਹਦੇ ਹਿਸਾਬ ਨਾਲ ਜਿਹੜਾ ਪੰਜਾਬ ਦਾ ਰੈਵਨਿਊ, ਪੰਜਾਬ ਦੀ ਕਮਾਈ ਹੈ ਜਿਹੜੀ, ਉਹ ਵੱਧਦੀ ਸੀ। ਪਰ ਭਰਾ ਮੇਰਿਓ, ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰ ਵਰਕਰ ਵਧਾਈ ਦੇ ਪਾਤਰ ਹੋ ਕਿ ਜਿਹੜੀ ਕਮਾਈ ਕਦੇ ਛੇ ਪਰਸੈਂਟ ਤੋਂ ਜ਼ਿਆਦਾ ਨਹੀਂ ਸੀ ਵਧੀ, ਕਦੇ ਪੰਜ ਪਰਸੈਂਟ ਤੋਂ ਜ਼ਿਆਦਾ ਨਹੀਂ ਸੀ ਵਧੀ, ਉਹ ਕਮਾਈ ਪਿਛਲੇ ਦੋ ਸਾਲਾਂ ਤੋਂ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵੱਧ ਰਹੀ ਹੈ। ਹਜ਼ਾਰਾਂ ਕਰੋੜ ਰੁਪਈਆ ਜਿਹੜਾ ਪੰਜਾਬ ਦੇ ਖਾਤੇ 'ਚ ਜ਼ਿਆਦਾ ਆ ਰਿਹਾ, ਉਸੇ ਪੈਸੇ ਦੇ ਨਾਲ ਸਕੂਲ ਬਣ ਰਹੇ ਆ, ਉਸੇ ਪੈਸੇ ਦੇ ਨਾਲ ਲੋਕਾਂ ਨੂੰ ਬਿਜਲੀ ਦੀ ਸਬਸਿਡੀ ਮਿਲ ਰਹੀ ਹੈ, ਉਸੇ ਪੈਸੇ ਨਾਲ ਮੁਹੱਲਾ ਕਲੀਨਿਕ ਬਣ ਰਹੇ ਆ ਤੇ ਉਸੇ ਪੈਸੇ ਦੇ ਨਾਲ ਪ੍ਰਾਈਵੇਟ ਥਰਮਲ ਖਰੀਦ ਕੇ ਜਿਹੜਾ ਸਰਕਾਰੀ ਕੀਤਾ ਤੇ ਉਸੇ ਪੈਸੇ ਦੇ ਨਾਲ ਜਿਹੜੀਆਂ ਅੱਜ ਹਰ ਸੜਕ ਤੇ ਜਿਹੜੀਆਂ ਐਸਐਸਐਫ ਵਾਲੀਆਂ ਗੱਡੀਆਂ ਖੜੀਆਂ ਨੇ, ਇਹ ਸਾਰਾ ਕੁਝ ਉਹ ਪੈਸੇ ਨਾਲ ਹੋਇਆ। ਤੇ ਪੈਸਾ ਤਾਂ ਆਇਆ ਕਿਉਂਕਿ ਜੇ ਇਮਾਨਦਾਰੀ ਦੇ ਨਾਲ ਕੰਮ ਹੈ ਜਿਹੜਾ ਉਹ ਕੀਤਾ। ਮੈਨੂੰ ਡੇਢ ਮਹੀਨਾ ਹੋਇਆ ਤਕਰੀਬਨ ਟਿਕਟ ਮਿਲੀ ਨੂੰ, ਬੜੇ ਪੱਤਰਕਾਰ ਮਿਲਦੇ ਆ ਤੇ ਬੜੇ ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ। ਸਾਰੀਆਂ ਪਾਰਟੀਆਂ ਦੇ ਲੀਡਰਾਂ ਦੀ ਬਿਆਨਬਾਜ਼ੀ ਵੀ ਰੋਜ਼ ਸੁਣਦੇ ਆ, ਰੋਜ਼ ਪੜ੍ਹਦੇ ਆ। ਕਈ ਕਹਿੰਦੇ ਆ ਜੀ ਇਹਨਾਂ ਨੇ ਆਹ ਵਾਅਦਾ ਕੀਤਾ ਸੀ, ਆਹ ਪੂਰਾ ਹੋ ਗਿਆ, ਪਰ ਫਲਾਣਾ ਪੂਰਾ ਨਹੀਂ ਕੀਤਾ। ਪਰ ਭਰਾ ਮੇਰੇ, ਜਿੰਨੇ ਤੁਸੀਂ ਬੈਠੇ ਹੋ ਸਾਰੇ ਇਸ ਗੱਲ ਦੀ ਗਵਾਹੀ ਭਰੋਗੇ ਕਿ ਪਿਛਲੇ ਤਿੰਨ ਚਾਰ ਦਹਾਕਿਆਂ 'ਚ ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਇਕੱਲੇ ਕੀਤੇ ਵਾਅਦੇ ਉਹੀ ਨਹੀਂ ਪੂਰੇ ਕੀਤੇ, ਜਿਹੜੇ ਕੰਮ ਅਸੀਂ ਨਹੀਂ ਵੀ ਕਹੇ ਸੀ ਉਹ ਵੀ ਕੰਮ ਜਿਹੜੇ ਆ ਪਿਛਲੇ ਦੋ ਸਾਲਾਂ 'ਚ ਕਰਕੇ ਦਿਖਾਏ ਆ। ਚਲੋ ਬਿਜਲੀ ਵਾਲਾ ਤਾਂ ਅਸੀਂ ਵਾਅਦਾ ਕੀਤਾ ਸੀ ਵੀ ਭਾਈ ਛੇ ਸੌ ਯੂਨਿਟ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ, ਉਹ ਤਾਂ ਦਿੱਤੀ ਹੋਈ ਹੈ, ਪਰ ਚੌਦਾਂ ਟੋਲ ਜਿਹੜੇ ਪੰਜਾਬ 'ਚੋਂ ਬੰਦ ਕੀਤੇ ਆ, ਇਹ ਕਿਸੇ ਸਟੇਜ ਤੇ ਵਾਅਦਾ ਕੀਤਾ ਸੀ? ਕਿਸੇ ਤੇ ਵਾਅਦਾ ਨਹੀਂ ਸੀ ਕੀਤਾ, ਪਰ ਚੌਦਾਂ ਟੋਲ ਪੰਜਾਬ 'ਚ ਬੰਦ ਹੋਏ। ਉਹ ਵੀ ਕਿਉਂ ਹੋਏ? ਕਿਉਂਕਿ ਜਿਵੇਂ ਇਮਾਨਦਾਰੀ ਦੇ ਨਾਲ ਖਜ਼ਾਨਾ ਵਧਿਆ, ਉਸੇ ਇਮਾਨਦਾਰੀ ਕਰਕੇ ਟੋਲ ਬੰਦ ਹੋਏ ਆ। ਅੱਜ ਵਿਰੋਧੀ ਧਿਰਾਂ ਮੇਰੇ ਉਹ ਮਿਆਦ ਅਕਾਲੀਆਂ ਕਾਂਗਰਸੀਆਂ ਵੇਲੇ ਵੀ ਖਤਮ ਹੁੰਦੀ ਸੀ, ਪਰ ਫਰਕ ਇੰਨਾ, ਉਹ ਮਿਆਦ ਕਰੋੜਾਂ ਰੁਪਈਆ ਲੈ ਕੇ, ਪੈਸੇ ਲੈ ਕੇ ਕਦੇ ਡੇਢ ਸਾਲ ਕਦੇ ਦੋ ਸਾਲ ਵਧਾ ਦਿੱਤੀ ਜਾਂਦੀ ਸੀ। ਉਹ ਕਰੋੜਾਂ ਰੁਪਈਆ ਨੂੰ ਠੋਕਰ ਮਾਰਨ ਲਈ, ਮਿਆਦ ਨਾ ਵਧਾਉਣ ਲਈ ਲੱਤਾਂ 'ਚ ਭਾਰ ਚਾਹੀਦਾ ਸੀ, ਜਿਗਰਾ ਚਾਹੀਦਾ ਸੀ ਕਰੋੜਾਂ ਦੇ ਠੋਕਰ ਮਾਰਨ ਲਈ, ਜਿਹੜਾ ਸਿਰਫ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਆ, ਜਿਨ੍ਹਾਂ ਨੇ ਰਿਜੈਕਟ ਕੀਤੇ ਪ੍ਰਪੋਜ਼ਲ ਤੇ ਚੌਦਾਂ ਟੋਲ ਪੰਜਾਬ ਤੋਂ ਜਿਹੜੇ ਆ ਬੰਦ ਕੀਤੇ ਆ। ਤੇ ਉਹ ਕੰਮ ਨੇ ਜਿਨ੍ਹਾਂ ਦਾ ਅਸੀਂ ਕਿਤੇ ਵਾਅਦਾ ਹੀ ਨਹੀਂ ਸੀ ਕੀਤਾ। ਐਸਐਸਐਫ ਵਾਲੀਆਂ ਗੱਡੀਆਂ ਲੱਗੀਆਂ ਨੇ, ਕਿਸੇ ਮੈਨੂੰ ਨਹੀਂ ਲੱਗਦਾ ਵੀ ਸਟੇਜ ਤੋਂ ਮੁੱਖ ਮੰਤਰੀ ਸਾਹਿਬ ਬੈਠੇ ਆ ਵੀ ਕਿਤੋਂ ਵੀ ਆਪਾਂ ਵਾਅਦਾ ਕੀਤਾ ਹੋਊਗਾ। ਸ਼ਹੀਦਾਂ ਨੂੰ ਇੱਕ ਕਰੋੜ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਉਹ ਅਸੀਂ ਦੇ ਰਹੇ ਹਾਂ, ਪਰ ਕਦੇ ਇਹ ਕਿਹਾ ਸੀਗਾ ਵੀ ਭਾਈ ਪ੍ਰਾਈਵੇਟ ਥਰਮਲ ਖਰੀਦ ਕੇ ਅਸੀਂ ਸਰਕਾਰੀ ਕਰ ਦਾਂਗੇ? ਸੋ ਇਹਨਾਂ ਕੰਮਾਂ ਤੋਂ ਜੇ ਸਰਕਾਰ ਕੋਈ ਬਿਨਾਂ ਵਾਅਦੇ ਕੀਤੇ ਹੋਏ ਵੀ ਇਦਾਂ ਦੇ ਕੰਮ ਕਰ ਰਹੀ ਹੈ, ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਵਿਜ਼ਨ ਕੀ ਹੈ, ਸਰਕਾਰ ਦੀ ਸੋਚ ਕੀ ਹੈ, ਸਰਕਾਰ ਦੀ ਵਿਚਾਰਧਾਰਾ ਕੀ ਹੈ। ਸੋ ਭਰਾ ਮੇਰਿਓ, ਪਿਛਲੇ ਦੋ ਸਾਲਾਂ ਦੇ ਵਿੱਚ ਕੰਮ ਘੱਟ ਹੋਏ, ਵੱਧ ਹੋਏ, ਪਰ ਸਰਕਾਰ ਦੀ, ਸਾਡੇ ਮੁੱਖ ਮੰਤਰੀ ਸਾਹਿਬ ਦੀ ਕੋਈ ਵੀ ਵਿਰੋਧੀ ਧਿਰ ਵਾਲਾ ਵੀ ਬੰਦਾ ਵੀ ਨੀਅਤ ਤੇ ਖੋਟ ਨਹੀਂ, ਨੀਅਤ ਤੇ ਜਿਹੜਾ ਸਵਾਲ ਨਹੀਂ ਉਠਾ ਸਕਦਾ। ਪਿਛਲੇ ਦੋ ਸਾਲਾਂ 'ਚ ਸੌ ਪਰਸੈਂਟ ਐਫਰਟ ਕੀਤਾ, ਇਮਾਨਦਾਰੀ ਦੇ ਨਾਲ ਕੰਮ ਕੀਤਾ, ਤਾਂਹੀਓ ਐਡੇ ਐਡੇ ਕੰਮ ਪੰਜਾਬ ਦੇ ਵਿੱਚ ਹੋਏ ਆ। ਸੋ ਪਹਿਲੇ ਦੋ ਸਾਲ ਵੀ ਕੀਤੇ ਆ ਤੇ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ, ਕਿਉਂਕਿ ਸਰਕਾਰ ਦੋ ਹਜ਼ਾਰ ਸਤਾਈ ਤੱਕ ਪਈ ਹੈ, ਇਹ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਤੇ ਤੁਹਾਡੇ ਸਾਰਿਆਂ ਨਾਲ ਵਾਅਦਾ ਹੈ, ਜਿੰਨੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਆ, ਪੰਜ ਸਾਲਾਂ 'ਚ ਇੱਕ ਵੀ ਵਾਅਦਾ ਅਧੂਰਾ ਨਹੀਂ ਰਹੂਗਾ। ਸਾਰੇ ਵਾਅਦੇ ਕੀਤੇ ਵੀ ਪੂਰੇ ਕਰਾਂਗੇ ਤੇ ਉਦੋਂ ਬਿਨਾਂ ਵੀ ਜਿਹੜੇ ਕਰਨ ਵਾਲੇ ਕੰਮ ਨੇ ਉਹ ਵੀ ਕਰਾਂਗੇ। ਪੰਜਾਬ ਦਾ ਖਜ਼ਾਨਾ ਵੀ ਭਰਾਂਗੇ ਤੇ ਉਹ ਖਜ਼ਾਨੇ ਨਾਲ ਪੰਜਾਬ ਨੂੰ, ਪੰਜਾਬ ਦੇ ਖਜ਼ਾਨੇ ਨੂੰ, ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣ ਦਾ ਕੰਮ ਹੈ ਜਿਹੜਾ ਉਹ ਪਾਰਟੀ ਜਿਹੜਾ ਉਹ ਕਰੂਗੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਮੁੱਖ ਮੰਤਰੀ ਸਾਹਿਬ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੇਰੇ ਤੇ ਵਿਸ਼ਵਾਸ ਦਿਖਾਇਆ ਤੇ ਜਿਹੜੀ ਸਭ ਤੋਂ ਇੰਪੋਰਟੈਂਟ ਸੀਟ ਸੀ ਸੰਗਰੂਰ ਦੀ, ਮੈਨੂੰ ਤੁਸੀਂ ਲੜਨ ਦਾ ਮੌਕਾ ਦਿੱਤਾ। ਮੈਂ ਪਰਮਾਤਮਾ ਤੋਂ ਡਰ ਕੇ ਆ ਵਰਕਰਾਂ ਦੇ ਸਿਰ ਤੇ ਮੈਂ ਕਹਿਣਾ, ਕਿਉਂਕਿ ਮੈਂ ਸਾਰੇ ਹਲਕਿਆਂ 'ਚ ਮਾਨ ਸਾਹਿਬ ਮੈਂ ਜਾ ਕੇ ਆਇਆ ਤੇ ਮੈਂ ਸਾਰਿਆਂ ਨੂੰ ਇੱਕੋ ਗੱਲ ਕਹੀ ਹੈ, ਕਿਉਂਕਿ ਅੱਜ ਸਾਰੀਆਂ ਪਾਰਟੀਆਂ, ਭਾਵੇਂ ਅਕਾਲੀ ਹੈ, ਭਾਵੇਂ ਕਾਂਗਰਸੀ ਹੈ, ਭਾਵੇਂ ਮਾਨ ਵਾਲੇ ਹੈ, ਉਹਨਾਂ ਦਾ ਬਾਰਾਂ ਸੀਟਾਂ ਤੇ ਧਿਆਨ ਨਹੀਂ, ਇੱਕੋ ਜ਼ੋਰ ਲੱਗਿਆ ਹੋਇਆ ਵੀ ਸੰਗਰੂਰੋਂ ਆਮ ਆਦਮੀ ਪਾਰਟੀ ਵਾਲੇ ਢਾਉਣੇ ਆ। ਪਰ ਸਾਡੀ ਲੜਾਈ, ਜਿੱਤ ਆਪਣੀ ਹੋਣੀ ਹੋਣੀ ਹੈ, ਪਰ ਸਾਡੀ ਲੜਾਈ ਅੱਜ ਦੀ ਘੜੀ ਇਕੱਲੀ ਸੰਗਰੂਰੋਂ ਜਿੱਤ ਦੀ ਨਹੀਂ। ਤੁਹਾਡੀਆਂ ਮਾਨ ਸਾਹਿਬ ਬਾਕੀ ਬਾਰਾਂ ਸੀਟਾਂ ਤੇ ਲੀਡ ਘੱਟ ਆਵੇ, ਵੱਧ ਆਵੇ, ਪਰ ਸਾਡੀ ਅੜੀ ਆ ਸਾਰੇ ਵਰਕਰਾਂ ਦੇ ਸਿਰ ਤੇ ਕਹਿਣਾ, ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਸਭ ਤੋਂ ਵੱਧ ਲੀਡ ਅਸੀਂ ਸੰਗਰੂਰ ਤੋਂ ਲੈ ਕੇ ਆਵਾਂਗੇ। ਤੁਸੀਂ ਤੁਸੀਂ ਮਾਨ ਸਾਹਿਬ ਭਾਵੇਂ ਗੁੱਸਾ ਕਰ ਜਾਓ, ਤੁਹਾਡਾ ਰਿਕਾਰਡ ਵੀ ਐਤਕੀ ਤੋੜ ਦੇਣਾ ਸੀ ਦੋ ਲੱਖ ਗਿਆਰਾਂ ਹਜ਼ਾਰ ਜਿਹੜਾ ਵੋਟਾਂ ਵਾਲਾ, ਤੇ ਮੈਂ ਨਹੀਂ ਤੋੜਨਾ, ਇਹ ਭਰਾ ਮੇਰੇ ਤੁਸੀਂ ਤੋੜਨਾ, ਕਿਉਂਕਿ ਉਹ ਜ਼ਿਲ੍ਹਾ, ਉਹ ਲੋਕ ਸਭਾ ਜਿੱਥੇ ਤੁਸੀਂ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ, ਜਿਹਦੇ ਕਰਕੇ ਅੱਜ ਪੰਜਾਬ 'ਚ ਬਾਨਵੇਂ ਸੀਟਾਂ ਆਈਆਂ ਨੇ। ਸੋ ਅੱਜ ਜਿਹੜਾ ਬੂਟਾ ਤੁਹਾਡਾ ਦਰਖਤ ਬਣਿਆ, ਅੱਜ ਉਹਨਾਂ ਸਾਰਿਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਵੀ ਤੁਹਾਨੂੰ ਇੱਥੋਂ ਕਿਸੇ ਤਰ੍ਹਾਂ ਹਰਾਉਣਾ। ਚਲੋ ਪਿਛਲੀ ਵਾਰੀ ਤਿਲਕਣਬਾਜ਼ੀ ਹੋ ਗਈ, ਕਾਂਗਰਸ ਰਹੀ ਹੈ, ਕਿਸੇ ਨਾਲ ਵੀ ਕੰਪੈਰੀਜ਼ਨ ਕਰਨਾ ਹੋਵੇ, ਕਿਸੇ ਸਰਕਾਰ ਨੇ ਵੀ ਪਹਿਲੇ ਦੋ ਸਾਲਾਂ 'ਚ ਪੱਚੀ ਪਰਸੈਂਟ ਕੰਮ ਵੀ ਨਹੀਂ ਕੀਤਾ। ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਕੋਈ ਸਰਕਾਰ ਚੱਕ ਲਓ, ਕਿਸੇ ਨੇ ਵੀ ਪਹਿਲੇ ਦੋ ਸਾਲਾਂ 'ਚ ਤਰਤਾਲੀ ਹਜ਼ਾਰ ਨੌਕਰੀ ਦਿੱਤੇ ਤਾਂ ਲੋਕ ਸਾਨੂੰ ਜਮਾਂ ਵੋਟਾਂ ਨਾ ਪਾਉਣ।
ਕਰਦੇ ਹੀ ਨਹੀਂ ਸੀ। ਜਦੋਂ ਲਾਸਟ ਤੇ ਛੇ ਮਹੀਨੇ ਰਹਿੰਦੇ ਸੀ, ਉਦੋਂ ਜਾ ਕੇ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ, ਉਦੋਂ ਜਾ ਕੇ ਕੋਈ ਇੱਕ ਅੱਧਾ ਵਾਅਦਾ ਪੂਰਾ ਕਰਦੇ ਸੀ, ਉਦੋਂ ਜਾ ਕੇ ਦੋ ਚਾਰ ਨੀਂਹ ਪੱਥਰ ਰੱਖ ਦਿੰਦੇ ਸੀ। ਇਹ ਪਹਿਲੀ ਸਰਕਾਰ ਹੈ, ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਆਉਣ ਸਾਰ ਕੰਮ ਕੀਤਾ ਤੇ ਸਾਨੂੰ ਮਾਣ ਹੈ। ਤਕੜੇ ਹੋ ਕੇ ਲੜਾਈ ਜਿਹੜੀ ਹੈ ਲੜਨੀ ਹੈ ਤੇ ਜਿਹੜੇ ਆ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਆ ਸਾਰਿਆਂ ਨੂੰ ਇੱਥੋਂ ਭਜਾਉਣਾ ਤੇ ਤੁਹਾਡੇ ਸਿਰ ਤੇ ਜਿਹੜਾ ਉਹ ਭਜਾਉਣਾ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਲਾਸਟ ਤੇ ਇੱਕੋ ਬੇਨਤੀ ਕਰਦਾ, ਕਿਉਂਕਿ ਮਾਨ ਸਾਹਿਬ ਜਿੰਨੇ ਉਮੀਦਵਾਰ ਨੇ ਇਕੱਲੇ ਤੁਸੀਂ ਹੋ ਜਿਨ੍ਹਾਂ ਨੇ ਸੰਗਰੂਰ ਦੇ ਮੁੰਡੇ ਨੂੰ ਟਿਕਟ ਦਿੱਤੀ ਹੈ, ਬਾਕੀ ਸਾਰਿਆਂ ਨੇ ਬਾਹਰੋਂ ਫੜ ਫੜ ਕੇ ਜਿਹੜੇ ਉਹ ਲਿਆਂਦੇ ਆ। ਇੱਕ ਤਾਂ ਪਤਾ ਨਹੀਂ ਕਾਂਗਰਸ ਵਾਲਿਆਂ ਨੇ ਜਿਹੜੇ ਖਹਿਰਾ ਸਾਹਿਬ ਲਿਆਂਦੇ ਆ, ਆ ਜਿੰਨੇ ਇੱਥੇ ਬੈਠੇ ਆ ਮੈਨੂੰ ਲੱਗਦਾ ਇਹਨਾਂ ਨੂੰ ਕਿਸੇ ਨੂੰ ਜ਼ਿਲ੍ਹਾ ਵੀ ਪਤਾ ਹੋਊ ਵੀ ਭੁਲੱਥ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ। ਉਹ ਮੈਂ ਤਾਂ ਕਿਸੇ ਪੱਤਰਕਾਰ ਨੂੰ ਹੱਸਦੇ ਨੇ ਕਹਿਤਾ, ਮੈਂ ਕਿਹਾ ਵੀ ਖਹਿਰਾ ਸਾਹਿਬ ਦਸ ਪਿੰਡਾਂ ਦੇ ਨਾਂ ਦੱਸ ਦੇਣ ਤੇ ਤੁਸੀਂ ਦੇਖੋ ਵੀ ਤੀਜੇ ਤੇ ਤੀਜੇ ਪਿੰਡ ਤੋਂ ਬਾਅਦ ਚੌਥਾ ਪਿੰਡ ਨਹੀਂ ਦੱਸਿਆ ਗਿਆ। ਤੇ ਸਾਨੂੰ ਅੱਜ ਪਤਾ ਲੱਗਿਆ ਵੀ ਸੰਗਰੂਰ ਵੀ ਪਿੰਡ ਹੈ, ਧੂਰੀ ਵੀ ਪਿੰਡ ਹੈ, ਲਹਿਰਾ ਵੀ ਪਿੰਡ ਹੈ। ਸੋ ਭਰਾ ਮੇਰਿਓ, ਜਿਹੜਾ ਬੰਦਾ ਚੰਡੀਗੜ੍ਹੋਂ ਸੰਗਰੂਰ ਨੈਵੀਗੇਸ਼ਨ ਲਾ ਕੇ ਆਉਂਦਾ, ਉਹ ਕਿੱਥੋਂ ਸੰਗਰੂਰ ਦੇ ਲੋਕਾਂ ਦੀ ਲੜਾਈ ਲੜ ਲੂ? ਛਾਜਲੀ ਦਾ ਨਾਂ ਲਿਆ ਸੀ, ਮੈਂ ਕਹਿਣਾ ਖਹਿਰਾ ਸਾਹਿਬ ਨੂੰ ਛਾਜਲੀ ਛੱਡ ਆਓ, ਬਿਨਾਂ ਰਾਹ ਪੁੱਛੇ ਸੰਗਰੂਰ ਨਹੀਂ ਆ ਸਕਦੇ। ਉਹ ਕੀ ਸੰਗਰੂਰ ਦੇ ਲੋਕਾਂ ਦੀ ਗੱਲ ਕਰੂ? ਨਾਲੇ ਚਲੋ ਰਾਹ ਪਤਾ ਵੀ ਹੋਣ, ਪਿੰਡ ਪਤਾ ਵੀ ਹੋਣ, ਪਰ ਕੋਈ ਛਾਤੀ ਤੇ ਹੱਥ ਮਾਰਨ ਨਾਲ ਕੋਈ ਇਮਾਨਦਾਰ ਨਹੀਂ ਬਣ ਜਾਂਦਾ, ਕੋਈ ਕਰੈਕਟਰ ਸਾਫ਼ ਨਹੀਂ ਹੋ ਜਾਂਦਾ। ਅਸੀਂ ਤਿੰਨ ਉਮੀਦਵਾਰਾਂ ਨੂੰ ਟਿਕਟਾਂ ਜਿਹੜੀਆਂ ਚਲੋ ਸਾਨੂੰ ਚੰਗੇ ਲੱਗੇ ਅਸੀਂ ਲਿਆ ਕੇ ਦੇਤੀਆਂ। ਖਹਿਰਾ ਸਾਹਿਬ ਕਹਿੰਦੇ ਆ ਜੀ ਤਿਤਲੀਆਂ ਨੂੰ ਦੇਤੀਆਂ, ਤਿਤਲੀਆਂ ਨੂੰ ਦੇਤੀਆਂ। ਜਿੱਦਣ ਤੁਸੀਂ ਸਾਡੇ ਚ ਆਏ ਸੀ, ਤੁਸੀਂ ਵੀ ਤਾਂ ਫਿਰ ਤਿਤਲੀ ਸੀ। ਨਾਲੇ ਇਹ ਤਾਂ ਚਲੋ ਕੋਈ ਦੂਜੀ ਪਾਰਟੀ ਚ ਆਇਆ ਹੋਊ। ਖਹਿਰਾ ਸਾਹਿਬ ਤੁਸੀਂ ਜੰਮੇ ਅਕਾਲੀ ਦਲ ਚ, ਫਿਰ ਕਾਂਗਰਸ ਚ ਗਏ, ਫਿਰ ਆਮ ਆਦਮੀ ਪਾਰਟੀ ਚ ਆਏ, ਫਿਰ ਪੰਜਾਬੀ ਏਕਤਾ ਪਾਰਟੀ, ਫਿਰ ਫਿਰ ਕਾਂਗਰਸ। ਕੱਲੀ ਪੰਜਾਬ ਚੋਂ ਭਾਜਪਾ ਬਚਦੀ ਆ ਜਿਹਦੇ ਚ ਖਹਿਰਾ ਸਾਹਿਬ ਨਹੀਂ ਗਏ। ਜਿਹੜਾ ਬੰਦਾ ਛੇ ਪਾਰਟੀਆਂ ਬਦਲ ਚੁੱਕਿਆ ਉਹ ਦੂਜਿਆਂ ਨੂੰ ਕਹਿ ਰਿਹਾ ਤਿਤਲੀਆਂ। ਤੂੰ ਤਾਂ ਹੈਲੀਕਾਪਟਰ ਹੋ, ਕਦੇ ਕਿੱਥੇ ਕਦੇ ਕਿੱਥੇ। ਸੋ ਮੈਂ ਦੁਬਾਰਾ ਕਹੂੰਗਾ ਭਰਾ ਮੇਰਿਓ, ਜਿੰਨੇ ਵੀ, ਕਿਉਂਕਿ ਤੁਸੀਂ ਤਾਂ ਵਰਕਰ ਬੈਠੇ ਹੋ, ਗੱਲ ਮੀਡੀਆ 'ਚ ਜਾਣੀ ਹੈ, ਕੋਈ ਛਾਤੀ ਤੇ ਹੱਥ ਮਾਰਨ ਨਾਲ ਇਮਾਨਦਾਰ ਨਹੀਂ ਬਣ ਜਾਂਦਾ। ਇਹ ਨਹੀਂ ਵੀ ਭਾਈ ਉਹਦੀ ਨੈਤਿਕਤਾ ਬਹੁਤ ਕੋਈ ਉੱਚੀ ਹੈ, ਬੜੀਆਂ ਇਦਾਂ ਦੀਆਂ ਧਾਰਨਾ ਨੇ। ਮੈਂ ਖਹਿਰਾ ਸਾਹਿਬ ਨੂੰ ਅੱਜ ਇੱਕ ਹੋਰ ਸਵਾਲ ਵੀ ਕਰੂੰਗਾ। ਤੁਸੀਂ ਖੁਦ ਮੁਖਤਿਆਰੀ ਦੀਆਂ ਨੈਤਿਕਤਾ ਦੀਆਂ ਗੱਲਾਂ ਜੀ ਆਮ ਆਦਮੀ ਪਾਰਟੀ ਦਿੱਲੀਓਂ ਚੱਲਦੀ ਹੈ, ਆ ਬੈਠੇ ਆ ਮਾਨ ਸਾਹਿਬ, ਜਿੱਦਣ ਮੈਨੂੰ ਟਿਕਟ ਦਿੱਤੀ ਆ ਬੁਲਾ ਕੇ ਪੁੱਛਿਆ ਵੀ ਮੀਤ ਲੜੇਗਾ? ਮੈਂ ਕਿਹਾ ਸਰ ਜੇ ਤੁਸੀਂ ਹੁਕਮ ਕਰੋਗੇ ਲੜੂੰਗਾ। ਤੇ ਤੁਸੀਂ ਜਿਹੜੇ ਕਹਿੰਦੇ ਸੀ ਇੱਥੇ ਹੀ ਪੰਜਾਬ 'ਚ ਫੈਸਲੇ ਕਰਨੇ ਆ, ਜਿੱਦਣ ਟਿਕਟ ਆਈ ਆਖੇ ਜੀ ਮੈਂ ਤਾਂ ਮੰਗੀ ਨਹੀਂ, ਦਿੱਲੀਓਂ ਦੇਤੀ। ਤੇ ਹੁਣ ਮਾਪਦੰਡ ਦੋਹਰੇ ਨੇ, ਕੋਈ ਨੈਤਿਕਤਾ ਨੂਤਿਕਤਾ ਨਹੀਂ, ਕੋਈ ਜ਼ਮੀਰ ਜਮੂਰ ਨਹੀਂ। ਜੇ ਜ਼ਮੀਰ ਹੁੰਦੀ ਪਹਿਲਾ ਦੁਨੀਆ ਦਾ ਲੀਡਰ ਆਫ ਆਪੋਜੀਸ਼ਨ ਹੋਊ ਮੈਨੂੰ ਲੱਗਦਾ ਪੂਰੇ ਭਾਰਤ ਦੇ ਵਿੱਚ, ਜਿਹਨੂੰ ਨਾ ਘਰੇ ਆ ਕੇ ਜੁਆਇਨ ਕਰਵਾਇਆ, ਨਾ ਆਪਦੇ ਘਰੇ ਮੁੱਖ ਮੰਤਰੀ ਨੇ ਬੁਲਾਇਆ, ਨਾ ਰੈਲੀ ਕੀਤੀ, ਨਾ ਪ੍ਰੈਸ ਕਾਨਫਰੰਸ ਕੀਤੀ, ਹੈਲੀਪੈਡ ਤੇ ਜੁਆਇਨ ਕਰਵਾ ਲਿਆ। ਖਹਿਰਾ ਸਾਹਿਬ ਆਪਦੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਹਾਨੂੰ ਜਲਾਲਤ ਨਹੀਂ ਫੀਲ ਹੋਈ ਵੀ ਤੁਹਾਨੂੰ ਬੰਦਾ ਗੱਲਾਂ ਵੱਡੀਆਂ ਵੱਡੀਆਂ ਨੈਤਿਕਤਾ ਦੇ ਪਾਠ ਤੁਸੀਂ ਲੋਕਾਂ ਨੂੰ ਪੜ੍ਹਾਉਣੇ ਹੋ ਤੇ ਜਾ ਕੇ ਹੈਲੀਪੈਡ ਤੇ ਬੰਦਾ ਜੁਆਇਨ ਹੋ ਜੇ ਤੇ ਉਹ ਨੈਤਿਕਤਾ ਦੀਆਂ ਗੱਲਾਂ ਕਰੇ। ਸੋ ਭਰਾ ਮੇਰੇ, ਇਹ ਲੋੜ ਪੈਣ ਤੇ ਗਧੇ ਨੂੰ ਵੀ ਬਾਪੂ ਕਹਿ ਦਿੰਦੇ ਆ। ਕੈਪਟਨ ਅਮਰਿੰਦਰ ਸਿੰਘ ਦੇ ਉਲਟ ਬੋਲਦੇ ਬੋਲਦੇ ਉਹਦੀਆਂ ਲੇਲੜੀਆਂ ਕੱਢ ਕੇ ਕਾਂਗਰਸ ਦੇ ਵਿੱਚ ਗਏ। ਸੋ ਗੱਲਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿਹਦਾ ਕੀ ਕਰੈਕਟਰ ਹੈ, ਕਿੰਨਾ ਕੁ ਇਮਾਨਦਾਰ ਹੈ, ਸਾਰਿਆਂ ਨੂੰ ਪਤਾ ਹੈ। ਆ ਪੰਡੋਰੀ ਸਾਹਿਬ ਬਾਰੇ ਇਹਨਾਂ ਦੇ ਪਿੰਡ ਗਏ ਸੀ ਇੱਕ ਹਲਕੇ 'ਚ ਹਮੀਦੀ, ਮਤਲਬ ਕਿ ਤੁਸੀਂ ਝੂਠ ਤੂਫਾਨ ਬੋਲੀ ਜਾਓਗੇ। ਅਖੇ ਜੀ ਪੰਡੋਰੀ ਬਹੁਤ ਵੱਡੀ ਕੋਠੀ ਪਾ ਰਹੇ ਹੈ ਚੰਡੀਗੜ੍ਹ, ਮੇਰੇ ਪਿੰਡ ਦੇ ਗਵਾਂਢੀ ਨੇ, ਮੈਨੂੰ ਇੰਨਾ ਵਿਸ਼ਵਾਸ ਹੈ, ਮੈਂ ਖਹਿਰਾ ਸਾਹਿਬ ਨੂੰ ਚੈਲੰਜ ਕਰਦਾ, ਇੱਕ ਮਰਲਾ ਪੰਡੋਰੀ ਸਾਹਿਬ ਦੇ ਨਾਮ ਮੋਹਾਲੀ ਜਾਂ ਚੰਡੀਗੜ੍ਹ 'ਚ ਦਿਖਾ ਦਿਓ, ਨਹੀਂ ਤੁਸੀਂ ਸਿਆਸਤ ਛੱਡਿਓ ਨਹੀਂ ਮੈਂ ਛੱਡੂੰਗਾ। ਇੱਕ ਮਰਲਾ, ਮਤਲਬ ਕਿ ਸਿਰਫ ਝੂਠ ਤੂਫਾਨ ਬੋਲ ਬੋਲ ਕੇ। ਸੋ ਭਰਾ ਮੇਰਿਓ, ਆਮ ਆਦਮੀ ਪਾਰਟੀ ਤੁਹਾਡੀ ਪਾਰਟੀ ਆ, ਤੁਸੀਂ ਬਣਾਈ ਆ, ਤਕੜੇ ਹੋ ਕੇ ਲੜਾਈ ਲੜਨੀ ਆ। ਬਰਨਾਲੇ ਵਾਲੇ ਨੇ ਪਹਿਲਾਂ ਮੈਨੂੰ ਦੋ ਵਾਰ ਜਿਤਾਇਆ ਆ, ਸਾਡੇ ਬਰਨਾਲੇ ਦਾ ਮੀਡੀਆ ਬੈਠਾ, ਮੈਂ ਕਦੇ ਸ਼ਰਾਬ ਨਹੀਂ ਵੰਡੀ, ਕਦੇ ਪੈਸਾ ਨਹੀਂ ਵੰਡਿਆ, ਤੇ ਵੱਡੇ ਵੱਡੇ ਲੋਕਾਂ ਨੂੰ ਜਿਤਾ ਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ 'ਚ ਲੋਕਾਂ ਨੇ ਪਹੁੰਚਾਇਆ। ਪਰ ਇੱਕੋ ਵਾਅਦਾ ਜੋ ਮੈਂ ਬਰਨਾਲੇ ਦੇ ਲੋਕਾਂ ਨਾਲ ਨਿਭਾਇਆ ਤੇ ਹਰ ਸਟੇਜ ਤੋਂ ਕਹਿੰਦਾ ਰਿਹਾ ਕਿ ਮੀਤ ਨਾਲ ਕਿਸੇ ਚੀਜ਼ ਦੀ ਨਾਰਾਜ਼ਗੀ ਹੋ ਸਕਦੀ ਹੈ, ਪਰ ਇੱਕ ਲਾਂਭਾ ਮੀਤ ਦਾ ਸਾਰੀ ਜ਼ਿੰਦਗੀ ਨਹੀਂ ਆਉਂਦਾ ਕਿ ਮੀਤ ਨੇ ਇੱਕ ਨਵਾਂ ਪੈਸਾ ਸਰਕਾਰੀ ਖਾਧਾ। ਤੇ ਅੱਜ ਤੁਸੀਂ ਸਾਰੇ ਇੱਥੇ ਬੈਠੇ ਹੋ ਜ਼ਿੰਦਗੀ ਭਰ ਦਾ, ਕਿਉਂਕਿ ਤੁਸੀਂ ਲੋਕਾਂ ਨੇ ਮੇਰੀਆਂ ਬਾਹਾਂ ਬਣ ਕੇ ਲੜਾਈ ਲੜਨੀ ਹੈ। ਇਹ ਜ਼ਿੰਦਗੀ ਭਰ ਦਾ ਵਾਅਦਾ ਹੈ ਕਿ ਜਿੱਦਣ ਇੱਕ ਰੁਪਈਆ ਜ਼ਿੰਦਗੀ 'ਚ ਪ੍ਰੂਵ ਹੋ ਗਿਆ ਵੀ ਮੀਤ ਨੇ ਖਾਧਾ, ਮੀਤ ਸਿਆਸਤ ਤਾਂ ਕੀ ਦੁਬਾਰਾ ਸੰਗਰੂਰ ਨਹੀਂ ਵੜਦਾ। ਇਹ ਤੁਹਾਡੇ ਸਾਰ ਨਾਲ ਵਾਅਦਾ ਹੈ। ਤਕੜੇ ਹੋ ਕੇ ਸਾਥ ਦਿਓ, ਜਿੱਤਾਂਗੇ ਤੇ ਜਾ ਕੇ ਉੱਥੇ ਲੋਕਾਂ ਦੀ ਜਿਹੜੀ ਲੜਾਈ ਹੈ ਉਹ ਲੜਾਂਗੇ, ਤੇ ਪ੍ਰਮਾਤਮਾ ਮਿਹਰ ਕਰੂ, ਹੱਕ ਮੰਗਣ ਵਾਲੇ ਨਹੀਂ ਹੱਕ ਦੇਣ ਵਾਲੇ ਆਪਾਂ ਲੋਕ ਸਭਾ ਦੇ ਵਿੱਚ ਬਣਾਂਗੇ। ਸੋ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ। ਮੈਂ ਮਾਫੀ ਚਾਹਣਾ, ਸਮਾਂ ਥੋੜਾ ਜ਼ਿਆਦਾ ਲੈ ਗਿਆ ਤੇ ਤੁਸੀਂ ਸਾਰੇ ਚੱਲ ਕੇ ਆਏ, ਤੇ ਜਿਹੜੇ ਹਜ਼ਾਰਾਂ ਦੀ ਤਾਦਾਦ ਸਾਥੀ ਸਾਡੇ ਬਾਹਰ ਖੜੇ ਅੰਦਰ ਨਹੀਂ ਪਹੁੰਚ ਪਹੁੰਚ ਸਕੇ, ਮੈਂ ਅਰੇਂਜ।